ਵਿਸਾਖੀ ਦਾ ਦੀਵਾਨ ਵੀ ਕੀਰਤਪੁਰ ਕੀਤਾ ਗਿਆ। ਗੁਰੂ ਜੀ ਵੇਖ ਰਹੇ ਸਨ ਕਿ ਪੈਂਦੇ ਖਾਂ ਆਪਣੀ ਮਨਮਾਨੀ ਕਰਦਾ ਹੈ, ਹੁਕਮ ਦੀ ਉਲੰਘਣਾ ਵੀ ਕਰਦਾ ਹੈ। ਇੱਕ ਵਾਰ ਇੱਕ ਸ਼ਰਧਾਲੂ ਸਿੱਖ ਕਾਬਲੀ ਮੱਲ ਨੇ ਇੱਕ ਚਿੱਟਾ ਬਾਜ, ਇੱਕ ਘੋੜਾ, ਜਰੀਦਾਰ ਬਖਤਰ, ਢਾਲ, ਇੱਕ ਜੜਾਊ ਮੁੱਠ ਵਾਲੀ ਤਲਵਾਰ ਤੇ ਹੋਰ ਕੀਮਤੀ ਚੀਜ਼ਾਂ ਭੇਟ ਕੀਤੀਆਂ ਤਾਂ ਗੁਰੂ ਜੀ ਨੇ ਬਾਜ ਬਾਬਾ ਗੁਰਦਿੱਤਾ ਜੀ ਨੂੰ ਦੇ ਦਿੱਤਾ ਤੇ ਬਾਕੀ ਸਭ ਚੀਜ਼ਾਂ ਪੈਂਦੇ ਖਾਂ ਨੂੰ ਦੇ ਦਿੱਤੀਆਂ ਤੇ ਬਚਨ ਕੀਤਾ ਕਿ ਇਸ ਪੁਸ਼ਾਕ ਨੂੰ ਪਹਿਨ ਕੇ ਰੋਜ਼ ਦਰਬਾਰ ਵਿੱਚ ਹਾਜ਼ਰ ਹੋਇਆ ਕਰੋ ਤੇ ਕੋਈ ਅਣਗਹਿਲੀ ਨਾ ਹੋਵੇ। ਪੈਂਦੇ ਖਾਂ ਨੇ ਗੁਰੂ ਆਗਿਆ ਨੂੰ ਆਪਣਾ ਨਿਰਾਦਰ ਸਮਝਿਆ, ਪੁਸ਼ਾਕ ਆਪਣੇ ਜਵਾਈ ਨੂੰ ਦੇ ਦਿੱਤੀ ਤੇ ਲਗਾਤਾਰ ਪੰਜ ਦਿਨ ਦਰਬਾਰ ਵਿੱਚ ਹਾਜ਼ਰ ਨਾ ਹੋਇਆ। ਉਹਦੇ ਜਵਾਈ ਨੇ ਬਾਬਾ ਗੁਰਦਿੱਤਾ ਜੀ ਦਾ ਚਿੱਟਾ ਬਾਜ ਵੀ ਚੁਰਾ ਲਿਆ। ਜਦੋਂ ਬਾਜ ਬਾਰੇ ਪੁੱਛਿਆ ਤਾਂ ਉਹ ਮੁੱਕਰ ਗਿਆ ਕਿ ਉਹਨੂੰ ਕੁਝ ਨਹੀਂ ਪਤਾ। ਪਰ ਬਾਅਦ ਵਿੱਚ ਬਾਜ ਵੀ ਉਸੇ ਦੇ ਘਰੋਂ ਮਿਲਿਆ। ਜਦ ਬਾਜ ਲਿਆਂਦਾ ਤਾਂ ਕਹਿਣ ਲੱਗਾ, ਆਪ ਹੀ ਬਾਜ ਰੱਖ ਕੇ ਆਪੇ ਹੀ ਦੋਸ਼ ਲਾਉਂਦੇ ਹੋ। ਪੈਂਦੇ ਖਾਂ ਦਰਬਾਰ ਵਿੱਚ ਪੇਸ਼ ਨਾ ਹੋਇਆ ਤੇ ਬੋਲ ਕਬੋਲ ਬੋਲੇ। ਇਹ ਵੀ ਕਿਹਾ ਕਿ ਗੁਰੂ ਦੀ ਸਾਰੀ ਸ਼ਕਤੀ ਉਸੇ ਦੀ ਹੋਂਦ ਕਰਕੇ ਹੈ। ਗੁਰੂ ਜੀ ਨੇ ਉਸ ਕੋਲੋਂ ਸੈਨਾਪਤੀ ਦੀ ਜ਼ਿੰਮੇਵਾਰੀ ਖੋਹ ਲਈ ਤੇ ਨੌਕਰੀ ਤੋਂ ਅਲੱਗ ਕਰ ਦਿੱਤਾ। ਪੈਂਦੇ ਖਾਂ ਨੇ ਆਪਣੀਆਂ ਸੇਵਾਵਾਂ ਜਲੰਧਰ ਦੇ ਨਵਾਬ ਦੇ ਹਵਾਲੇ ਕਰ ਦਿੱਤੀਆਂ ਤੇ ਆਖਿਆ, ਮੈਨੂੰ ਹੁਣ ਸਮਝ ਆਈ ਏ, ਕਾਫਰ ਦੀ ਮਦਦ ਕਰਕੇ ਮੈਂ ਗਲਤੀ ਕਰਦਾ ਰਿਹਾ ਹਾਂ। ਜਲੰਧਰ ਦੇ ਨਵਾਬ ਕੁਤਬਦੀਨ ਨੇ ਸੇਵਾਵਾਂ ਤਾਂ ਲੈ ਲਈਆਂ, ਪਰ ਆਖਿਆ ਕਿ ਜੇ ਬਾਦਸ਼ਾਹ ਹੁਕਮ ਜਾਰੀ ਕਰ ਦੇਵੇ ਤਾਂ ਕੰਮ ਆਸਾਨ ਹੋ ਸਕਦਾ ਹੈ। ਪੈਂਦੇ ਖਾਂ ਕਿਸੇ ਨਾ ਕਿਸੇ ਤਰੀਕੇ ਸ਼ਾਹਜਹਾਂ ਨੂੰ ਮਿਲਣ ਵਿੱਚ ਸਫਲ ਹੋ ਗਿਆ। ਸ਼ਾਹਜਹਾਂ ਨੇ ਵਜ਼ੀਰ ਖਾਂ ਨੂੰ ਕਾਰਵਾਈ ਕਰਨ ਲਈ ਕਿਹਾ, ਜਿਸ ਨੂੰ ਅਨਾਇਤੁੱਲਾ ਦੀ ਥਾਂ ਲਾਹੌਰ ਦਾ ਨਵਾਬ ਥਾਪਿਆ ਗਿਆ ਸੀ। ਜਦੋਂ ਸ਼ਾਹਜਹਾਨ ਨੂੰ ਪਤਾ ਲੱਗਾ ਤਾਂ ਉਸ ਦੇ ਆਉਣ ਨਾਲ ਖੜ੍ਹੀਆਂ ਫਸਲਾਂ ਦਾ ਨੁਕਸਾਨ ਹੋਇਆ ਤੇ ਕਈ ਬੇਦੋਸ਼ੀਆਂ ਨੂੰ ਤੰਗ ਕੀਤਾ ਗਿਆ ਹੈ ਤੇ ਦੂਜੇ ਦਾਰਾ ਸ਼ਿਕੋਹ ਦੀ ਬਿਮਾਰੀ ਕਾਰਨ ਵੀ ਵਾਪਸੀ ਜ਼ਰੂਰੀ ਸੀ। ਸੋ ਸ਼ਾਹਜਹਾਂ ਅਪ੍ਰੈਲ ਸੋਲਾਂ ਸੌ ਤੇਤੀ ਈਸਵੀ ਦਾ ਗਿਆ, ਸੋਲਾਂ ਸੌ ਅਠੱਤੀ ਈਸਵੀ ਵਿੱਚ ਹੀ ਲਾਹੌਰ ਵਾਪਸ ਆਇਆ ਤੇ ਉਹ ਵੀ ਕਾਬਲ ਦੀ ਮੁਹਿੰਮ ਸਰ ਕਰਨ ਦੀ ਖਾਤਰ। ਸ਼ਾਹਜਹਾਨ ਦੇ ਵਾਪਸ ਜਾਣ ਦੀ ਦੇਰ ਸੀ ਕਿ ਪੈਂਦੇ ਖਾਂ ਨੇ ਲਾਹੌਰ ਦੀ ਕਾਰਵਾਈ ਕਰਨ ਲਈ ਕਿਹਾ, ਪਰ ਵਜ਼ੀਰ ਖਾਂ ਨੇ ਉੱਕਾ ਹੀ ਇਨਕਾਰ ਕਰ ਦਿੱਤਾ। ਪੈਂਦੇ ਖਾਂ ਨੇ ਸ਼ਾਹੀ ਫੁਰਮਾਨ ਦਾ ਬਹਾਨਾ ਲਗਾ ਮੁਖਲਿਸ ਖਾਂ ਦੇ ਭਰਾ ਕਾਲੇ ਖਾਂ ਤੇ ਲੱਲਾ ਬੇਗ ਦੇ ਪੁੱਤਰ ਮਲਕ ਅਨਵਰ ਖਾਂ ਆਦਿ ਨੂੰ ਨਾਲ ਲੈ ਲਿਆ। ਇਹ ਸਾਰੇ ਗੁਰੂ ਜੀ ਦੇ ਹੱਥੋਂ ਕਿਸੇ ਨਾ ਕਿਸੇ ਕਾਰਨ ਕਰਕੇ ਦੁਖੀ ਸਨ। ਹਾਲਾਂਕਿ ਆਲਮਪੁਰ, ਕੋਟਲਾ, ਪਰਗਨਾ, ਦਸੂਹਾ ਦੇ ਜ਼ਿਮੀਂਦਾਰਾਂ ਉਸਮਾਨ ਖਾਂ ਨੇ ਪੈਂਦੇ ਖਾਂ ਨੂੰ ਸਮਝਾਇਆ, ਤੂੰ ਆਪਣੇ ਨਿਆਮਤਾਂ ਦੇਣ ਵਾਲੇ ਮਾਲਕ ਉੱਤੇ ਕਦੇ ਵੀ ਜਿੱਤ ਪ੍ਰਾਪਤ ਨਹੀਂ ਕਰ ਸਕੇਗਾ, ਤੇਰੀ ਮੌਤ ਇਸ ਕੁਕਰਮ ਲਈ ਤੈਨੂੰ ਮਜਬੂਰ ਕਰ ਰਹੀ ਹੈ। ਪੈਂਦੇ ਖਾਂ ਨੇ ਇਸ ਸਲਾਹ ਦੀ ਇਹ ਆਖ ਕੇ ਹਾਸੀ ਉਡਾਈ, ਸ਼ਾਇਦ ਤੂੰ ਗੁਰੂ ਜੀ ਦਾ ਕੜਾਹ ਖਾ ਲਿਆ ਹੈ। ਉਸਮਾਨ ਖਾਨ ਨੇ ਜਵਾਬ ਵਿੱਚ ਕਿਹਾ, ਤੂੰ ਗੁਰੂ ਜੀ ਦਾ ਕੜਾਹ ਪ੍ਰਸ਼ਾਦ ਖਾ ਕੇ ਹੀ ਪਲਿਆ ਹੈ, ਲੂਣ ਹਰਾਮੀ ਨਾ ਕਰ। ਗੁਰੂ ਜੀ ਕਰਤਾਰਪੁਰ ਹੀ ਸਨ। ਇੱਕ ਦਿਨ ਪੈਂਦੇ ਖਾਂ ਕੁਝ ਆਦਮੀਆਂ ਨੂੰ ਨਾਲ ਲੈ ਕੇ ਸ਼ਿਕਾਰ ਖੇਡਣ ਵਾਲੀ ਥਾਂ ਤੇ ਲੁੱਕ ਕੇ ਬੈਠ ਗਿਆ ਕਿ ਮੌਕਾ ਪਾ ਕੇ ਗੁਰੂ ਜੀ ਤੇ ਅਛੋਪਲੇ ਹਮਲਾ ਕਰਾਂਗਾ। ਭਾਈ ਬਿਧੀ ਚੰਦ, ਭਾਈ ਪ੍ਰਤਾਪਾ ਤੇ ਭਾਈ ਭੁੱਲਣ ਜੀ ਨੇ ਪਛਾਣ ਲਿਆ ਤੇ ਪਕੜ ਕੇ ਬਹੁਤ ਕੁੱਟਿਆ। ਉਹ ਤਿੰਨੇ ਜਣੇ ਪੈਂਦੇ ਖਾਂ ਨੂੰ ਮਾਰ ਮੁਕਾਉਣਾ ਚਾਹੁੰਦੇ ਸਨ, ਪਰ ਗੁਰੂ ਜੀ ਨੇ ਮਨ੍ਹਾ ਕਰ ਦਿੱਤਾ।
ਕਰਤਾਰਪੁਰ ਵਾਲੀ ਚੌਥੀ ਜੰਗ। ਗੁਰੂ ਜੀ ਪਹਿਲਾਂ ਹੀ ਜਾਣਦੇ ਸਨ ਕਿ ਹੁਣ ਜੰਗ ਜ਼ਰੂਰ ਹੋਵੇਗੀ। ਕਾਲੇ ਖਾਂ ਨੇ ਪਹਿਲਾਂ ਤਾਂ ਅਨਵਰ ਖਾਂ ਨੂੰ ਵਕੀਲ ਬਣਾ ਕੇ ਸੁਨੇਹਾ ਭੇਜਿਆ ਕਿ ਗੁਰੂ ਜੀ ਈਨ ਮੰਨ ਲੈਣ, ਪਰ ਗੁਰੂ ਜੀ ਨੇ ਨਾ ਕਰ ਦਿੱਤੀ। ਸੋ ਕਾਲੇ ਖਾਂ ਤੇ ਪੈਂਦੇ ਖਾਂ ਫੌਜਾਂ ਨੂੰ ਸਿੱਧਾ ਕਰਤਾਰਪੁਰ ਹੀ ਲੈ ਆਏ। ਗੁਰੂ ਜੀ ਫੌਜਾਂ ਸਮੇਤ ਜੰਗ ਦੇ ਮੈਦਾਨ ਵਿੱਚ ਆ ਗਏ। ਜੰਗ ਸ਼ੁਰੂ ਹੋ ਗਈ। ਗੁਰੂ ਕੇ ਮਹਿਲ ਘਰੋਂ ਵੀ ਕੋਠਿਆਂ ਤੇ ਚੜ੍ਹ ਕੇ ਇਹ ਜੰਗ ਵੇਖ ਰਹੇ ਸਨ। ਤਲਵਾਰਾਂ ਖੜਕਣ ਲੱਗੀਆਂ। ਗਰਮੀ ਦਾ ਮੌਸਮ ਸੀ। ਇੱਕ ਪਾਸੇ ਹਨੇਰੀ ਵਗ ਰਹੀ ਸੀ ਤੇ ਦੂਜੇ ਪਾਸੇ ਸ਼ਾਹੀ ਸੈਨਾ ਨੇ ਧੂੜ ਉਡਾਈ ਹੋਈ ਸੀ। ਸਾਰੇ ਪਾਸੇ ਧੂੜ ਇੰਨੀ ਸੀ ਕਿ ਦਿਸਦਾ ਭਾਲਦਾ ਕੁਝ ਨਹੀਂ ਸੀ, ਪਰ ਇਸ ਹਨੇਰੇ ਵਿੱਚ ਵੀ ਘੱਟਾ ਵੱਡੀ ਹੁੰਦੀ ਰਹੀ। ਦੂਸਰੇ ਦਿਨ ਅਨਵਰ ਖਾਨ ਨੇ ਨਿਸ਼ਾਨਾ ਬੰਨ੍ਹ ਕੇ ਤੀਰ ਚਲਾਇਆ ਜੋ ਬਿਧੀ ਚੰਦ ਜੀ ਦੇ ਮੱਥੇ ਵਿੱਚ ਲੱਗਾ। ਖੂਨ ਦੀ ਧਾਰਾ ਵਗ ਤੁਰੀ, ਪਰ ਭਾਈ ਜੀ ਨੇ ਪਰਵਾਹ ਨਾ ਕੀਤੀ ਤੇ ਅਨਵਰ ਖਾਂ ਉੱਤੇ ਐਸਾ ਵਾਰ ਕੀਤਾ ਕਿ ਉਹਨੂੰ ਡੇਗ ਲਿਆ। ਉਸ ਵੇਲੇ ਸ਼ਾਹੀ ਸੈਨਾ ਵੱਡਾ ਹੱਲਾ ਕਰਕੇ ਅੱਗੇ ਵਧੀ, ਪਰ ਗੁਰੂ ਜੀ ਦੇ ਤੀਰਾਂ ਅੱਗੇ ਉਹਨਾਂ ਦੀ ਕੋਈ ਪੇਸ਼ ਨਾ ਗਈ। ਇਸ ਜੰਗ ਵਿੱਚ ਗੁਰੂ ਜੀ ਨੇ ਇੰਨੇ ਤੀਰ ਚਲਾਏ ਜਿੰਨੇ ਪਹਿਲਾਂ ਕਦੇ ਕਿਸੇ ਜੰਗ ਵਿੱਚ ਨਹੀਂ ਚਲਾਏ ਹੋਣੇ। ਭਾਈ ਲੱਖੂ ਵਧੇ, ਪਰ ਕੁਤਬ ਖਾਂ ਦੇ ਹੱਥੋਂ ਸ਼ਹੀਦ ਹੋ ਗਏ। ਹੁਣ ਪੈਂਦੇ ਖਾਂ ਆਪਣਾ ਘੋੜਾ ਗੁਰੂ ਜੀ ਵੱਲ ਦੌੜਾਇਆ। ਜਦ ਸਾਹਮਣੇ ਆਇਆ ਤਾਂ ਗੁਰੂ ਜੀ ਨੇ ਆਖਿਆ, ਬਰਖੁਰਦਾਰ ਕਰ ਵਾਰ। ਪੈਂਦੇ ਖਾਂ ਗੁਰੂ ਜੀ ਦੇ ਤੀਰਾਂ ਤੋਂ ਜਾਣੂ ਸੀ ਤੇ ਘਬਰਾਉਂਦਾ ਸੀ। ਆਖਣ ਲੱਗਾ, ਤੀਰ ਛੱਡ ਕੇ ਅੱਗੇ ਆਓ ਤਾਂ ਸਵਾਦ ਹੈ। ਗੁਰੂ ਜੀ ਨੇ ਕਮਾਨ ਮੋਢੇ ਤੇ ਰੱਖ ਲਈ ਤੇ ਪੈਂਦੇ ਖਾਂ ਨੂੰ ਵਾਰ ਕਰਨ ਲਈ ਆਖਿਆ। ਪੈਂਦੇ ਖਾਂ ਨੇ ਵਾਰ ਕੀਤਾ ਤਾਂ ਗੁਰੂ ਜੀ ਨੇ ਰਕਾਬ ਉੱਤੇ ਰੋਕਿਆ। ਦੂਜਾ ਵਾਰ ਢਾਲ ਉੱਤੇ ਰੋਕਿਆ। ਤੀਜੇ ਵਾਰ ਦੇ ਨਾਲ ਹੀ ਗੁਰੂ ਜੀ ਨੇ ਵੀ ਤਲਵਾਰ ਦਾ ਵਾਰ ਕੀਤਾ ਤੇ ਪੈਂਦੇ ਖਾਂ ਦੀ ਤਲਵਾਰ ਟੁੱਟ ਗਈ। ਪੈਂਦੇ ਖਾਂ ਘਬਰਾ ਕੇ ਗੁਰੂ ਜੀ ਦੇ ਘੋੜੇ ਹੇਠਾਂ ਵੜ ਗਿਆ। ਉਹ ਇਸ ਕੰਮ ਦਾ ਮਾਹਿਰ ਸੀ ਤੇ ਸਵਾਰ ਸਮੇਤ ਘੋੜੇ ਨੂੰ ਚੁੱਕ ਕੇ ਪਟਕਾ ਕੇ ਮਾਰਦਾ ਸੀ, ਪਰ ਗੁਰੂ ਜੀ ਦੇ ਘੋੜੇ ਨੂੰ ਗੁਰੂ ਜੀ ਦੇ ਸਮੇਤ ਚੱਕ ਨਾ ਸਕਿਆ। ਪਰ ਗੁਰੂ ਜੀ ਦਾ ਘੋੜਾ ਤੁਰਨ ਤੋਂ ਅਸਮਰੱਥ ਸੀ। ਤਲਵਾਰ ਦਾ ਵਾਰ ਉਹਦੇ ਉੱਤੇ ਹੋ ਨਹੀਂ ਸੀ ਸਕਦਾ। ਸੋ ਗੁਰੂ ਜੀ ਨੇ ਇੱਕ ਰਕਾਬ ਦੇ ਭਾਰ ਪਾ ਕੇ ਢਾਲ ਪੈਂਦੇ ਖਾਂ ਦੇ ਸਿਰ ਤੇ ਮਾਰੀ। ਪੈਂਦੇ ਖਾਂ ਬੇਹੋਸ਼ ਹੋ ਗਿਆ। ਗੁਰੂ ਜੀ ਨੇ ਘੋੜੇ ਤੋਂ ਉਤਰ ਕੇ ਆਪਣੀ ਢਾਲ ਨਾਲ ਉਹਦੇ ਚਿਹਰੇ ਤੇ ਛਾਂ ਕੀਤੀ ਤੇ ਆਖਿਆ, ਪੈਂਦੇ ਖਾਂ, ਕਲਮਾ ਪੜ੍ਹ, ਅੰਤ ਸਮਾਂ ਆਇਆ ਹੈ। ਪੈਂਦੇ ਖਾਂ ਨੇ ਨੀਮ ਬੇਹੋਸ਼ੀ ਵਿੱਚ ਆਖਿਆ, ਤੇਰੀ ਮਿਹਰ ਹੀ ਮੇਰਾ ਕਲਮਾ ਹੈ, ਤੇ ਖਤਮ ਹੋ ਗਿਆ। ਪੈਂਦੇ ਖਾਂ ਦਾ ਜਵਾਈ ਉਸਮਾਨ ਖਾਨ ਬਾਬਾ ਗੁਰਦਿੱਤਾ ਜੀ ਦੇ ਹੱਥੋਂ ਮਾਰਿਆ ਗਿਆ। ਗੁਰੂ ਜੀ ਨੇ ਕੁਤਬ ਖਾਂ ਤੇ ਤੀਰ ਚਲਾਇਆ ਤੇ ਉਹਦੇ ਘੋੜੇ ਨੂੰ ਜ਼ਖਮੀ ਕਰਕੇ ਉਹਨੂੰ ਪੈਦਲ ਕਰ ਦਿੱਤਾ। ਗੁਰੂ ਜੀ ਨੇ ਪੈਦਲ ਹੋ ਕੇ ਇੱਕੇ ਵਾਰ ਨਾਲ ਉਹਨੂੰ ਢੇਰੀ ਕਰ ਦਿੱਤਾ। ਕਾਲੇ ਖਾਂ ਨੇ ਘਬਰਾਹਟ ਵਿੱਚ ਸਾਰੀ ਫੌਜ ਨੂੰ ਹਮਲਾ ਕਰਨ ਲਈ ਆਖ ਦਿੱਤਾ ਤੇ ਗੁਰੂ ਜੀ ਨੂੰ ਸੰਬੋਧਨ ਕਰਦੇ ਆਖਿਆ ਕਿ ਤੁਹਾਡੇ ਲਈ ਮੇਰਾ ਇੱਕੋ ਤੀਰ ਹੀ ਕਾਫੀ ਹੈ। ਗੁਰੂ ਜੀ ਨੇ ਮੁਸਕਰਾਉਂਦਿਆਂ ਆਖਿਆ ਕਿ ਤੂੰ ਆਪਣੀ ਰੀਝ ਲਾ ਲੈ। ਕਾਲੇ ਖਾਂ ਨੇ ਤੀਰ ਚਲਾਇਆ, ਪਰ ਗੁਰੂ ਜੀ ਨੇ ਘੋੜੇ ਨੂੰ ਹਿਲਾ ਦਿੱਤਾ ਤੇ ਤੀਰ ਲਾਗੋਂ ਦੀ ਲੰਘ ਗਿਆ। ਹੁਣ ਗੁਰੂ ਜੀ ਨੇ ਤੀਰ ਮਾਰ ਕੇ ਉਸ ਦੇ ਘੋੜੇ ਨੂੰ ਡੇਗ ਲਿਆ ਤੇ ਦੋਵੇਂ ਜਾਣੇ ਪੈਦਲ ਹੋ ਗਏ। ਇਸ ਦਵੱਲੀ ਲੜਾਈ ਨੂੰ ਵੇਖ ਕਾਲੇ ਖਾਂ ਦੀ ਫੌਜ ਖਲੋ ਗਈ। ਕਾਲੇ ਖਾਂ ਨੇ ਪਹਿਲਾ ਵਾਰ ਕੀਤਾ, ਗੁਰੂ ਜੀ ਨੇ ਢਾਲ ਤੇ ਰੋਕਿਆ। ਦੂਜਾ ਵਾਰ ਵੀ ਰੋਕ ਲਿਆ। ਕਾਲੇ ਖਾਂ ਦਾ ਤੀਜਾ ਵਾਰ ਵੀ ਖਾਲੀ ਗਿਆ ਤਾਂ ਗੁਰੂ ਜੀ ਨੇ ਮੁਸਕਰਾਉਂਦਿਆਂ ਆਖਿਆ, ਤਲਵਾਰ ਇਉਂ ਨਹੀਂ ਐਉਂ ਚਲਾਈ ਦੀ ਏ, ਤੇ ਕਾਲੇ ਖਾਂ ਦਾ ਸਿਰ ਧਰਤੀ ਤੇ ਡਿੱਗ ਪਿਆ।
ਮੋਹਸਨ ਫਾਨੀ, ਜੋ ਗੁਰੂ ਜੀ ਨੂੰ ਲੜਦਿਆਂ ਬਰੀਕੀ ਨਾਲ ਵੇਖ ਰਿਹਾ ਸੀ, ਨੇ ਆਖਿਆ, ਮੈਂ ਗੁਰੂ ਜੀ ਦੇ ਮੱਥੇ ਤੇ ਕਦੇ ਤਿਊੜੀ ਨਹੀਂ ਵੇਖੀ। ਇੱਕ ਸੂਰਮੇ ਨੇ ਜੰਗ ਵਿੱਚ ਗੁਰੂ ਜੀ ਤੇ ਵਾਰ ਕੀਤਾ। ਗੁਰੂ ਜੀ ਨੇ ਮੁਸਕਰਾ ਕੇ ਵਾਰ ਰੋਕਿਆ ਤੇ ਆਖਿਆ, ਤਲਵਾਰ ਇਸ ਤਰ੍ਹਾਂ ਨਹੀਂ, ਇੰਜ ਚਲਾਈਦੀ ਏ। ਗੁਰੂ ਜੀ ਦੇ ਅਰਥ ਹੀ ਉਸਤਾਦ ਹਨ। ਉਹ ਮੁਸਕਰਾ ਕੇ ਜਦੋਂ ਵਿਰੋਧੀ ਤੇ ਵਾਰ ਕਰਦੇ ਸਨ ਤਾਂ ਨਾਲ ਹੀ ਆਖਦੇ ਸਨ, ਤਲਵਾਰ ਇਸ ਤਰ੍ਹਾਂ ਚਲਾਈਦੀ ਏ। ਇਹ ਵੀ ਉਹਨਾਂ ਦਾ ਤਲਵਾਰ ਚਲਾਉਣੀ ਸਿਖਾਉਣ ਦਾ ਇੱਕ ਨਿਵੇਕਲਾ ਢੰਗ ਸੀ। ਜਦ ਜਿੱਤ ਦੇ ਜੈਕਾਰੇ ਵੱਜੇ ਤਾਂ ਕਾਸਮ ਖਾਨ ਨੇ ਗੁਰੂ ਜੀ ਤੇ ਲੁਕ ਕੇ ਵਾਰ ਕਰਨਾ ਚਾਹਿਆ ਤਾਂ ਅਸਫਲ ਰਹਿਣ ਉਪਰੰਤ ਗੁਰੂ ਜੀ ਦੇ ਹੱਥੋਂ ਹੀ ਮਾਰਿਆ ਗਿਆ। ਮੋਹਨ ਅਸਫਾਨੀ ਨੇ ਗੁਰੂ ਜੀ ਵਿਰੁੱਧ ਠੋਸੀਆਂ ਲੜਾਈਆਂ ਵਿਰੁੱਧ ਲਿਖਦਿਆਂ ਦੱਸਿਆ ਏ ਕਿ ਗੁਰੂ ਜੀ ਬਹਾਦਰੀ ਨਾਲ ਤਾਂ ਲੜਦੇ ਹੀ ਸਨ, ਪਰ ਬਹੁਤ ਠਰਮੇ ਨਾਲ ਲੜਦੇ ਸਨ, ਜਿਵੇਂ ਆਪਣੇ ਵਿਰੋਧੀ ਨੂੰ ਲੜਨ ਦੀ ਜਾਂ ਤਲਵਾਰ ਚਲਾਉਣ ਦੀ ਸਿੱਖਿਆ ਦੇ ਰਹੇ ਹੋਣ। ਗੁਰੂ ਜੀ ਇਸ ਤਰ੍ਹਾਂ ਵਿਉਂਤ ਬਣਾ ਕੇ ਲੜਦੇ ਸਨ ਕਿ ਆਪਣੀ ਫੌਜ ਨਾਲੋਂ ਕਈ ਗੁਣਾ ਵਿਰੋਧੀ ਫੌਜ ਨੂੰ ਉਖੇੜ ਦਿੰਦੇ ਸਨ। ਦੂਸਰੇ, ਕਿਉਂਕਿ ਹੁਕਮਰਾਨ ਟੋਲਾ ਲੜਾਈ ਦਾ ਕਾਰਨ ਪੈਦਾ ਕਰਨ ਉਹਨਾਂ ਉੱਤੇ ਵਿਰੁੱਧ ਚੜ੍ਹਾਈ ਕਰਨ ਲਈ ਆਉਂਦਾ ਸੀ, ਉਹਨਾਂ ਨੂੰ ਮਜਬੂਰਨ ਮੁਕਾਬਲਾ ਕਰਨਾ ਪੈਂਦਾ ਸੀ। ਇਸ ਲਈ ਵਾਹਿਗੁਰੂ ਉਹਨਾਂ ਦੀ ਜਿੱਤ ਯਕੀਨੀ ਬਣਾਉਣ ਵਿੱਚ ਸਹਾਈ ਹੁੰਦਾ ਸੀ। ਗੁਰੂ ਜੀ ਨੇ ਅਮੀਰੀ ਤੇ ਫਕੀਰੀ, ਮੀਰੀ ਤੇ ਪੀਰੀ ਦੇ ਦੋਵਾਂ ਕੰਮਾਂ ਨੂੰ ਭਲੀ ਪ੍ਰਕਾਰ ਨਿਭਾਇਆ। ਹੁਣ ਉਹਨਾਂ ਕਰਤਾਰਪੁਰ ਟਿਕਣਾ ਠੀਕ ਨਾ ਸਮਝਿਆ ਤੇ ਕੀਰਤਪੁਰ ਵੱਲ ਨੂੰ ਚਾਲੇ ਪਾ ਦਿੱਤੇ। ਕਰਤਾਰਪੁਰ ਤੋਂ ਜਾਂਦਿਆਂ ਪਲਾਹੀ ਫਗਵਾੜੇ ਕੋਲ ਪਿੰਡ ਪੁੱਜੇ ਹੀ ਸਨ ਕਿ ਸ਼ਾਹੀ ਫੌਜ ਦੀ ਇੱਕ ਟੁਕੜੀ, ਜਿਸ ਦੀ ਅਗਵਾਈ ਅਹਿਮਦ ਖਾਂ ਅਬਦੁੱਲਾ ਖਾਂ ਦਾ ਪੁੱਤਰ ਕਰ ਰਿਹਾ ਸੀ, ਨੇ ਅਚਾਨਕ ਹੱਲਾ ਕਰ ਦਿੱਤਾ। ਉਸ ਟੁਕੜੀ ਨਾਲ ਮੁਕਾਬਲਾ ਕੀਤਾ। ਫਤਿਹ ਖਾਂ ਨੇ ਤੇ ਅਹਿਮਦ ਖਾਂ ਮਾਰੇ ਗਏ ਤੇ ਫੌਜ ਦੌੜ ਗਈ। ਇਸ ਜੰਗ ਵਿੱਚ ਬਾਬਾ ਤਿਆਗਮਲ ਨੇ ਜਾਨ ਤੋੜ ਕੇ ਟਾਕਰਾ ਕੀਤਾ, ਜਿਸ ਤੇ ਪ੍ਰਸੰਨ ਹੋ ਕੇ ਗੁਰੂ ਜੀ ਨੇ ਆਖਿਆ, ਤੇਰਾ ਨਾਂ ਤਿਆਗਮਲ ਨਹੀਂ, ਤੇਗ ਬਹਾਦਰ ਵਧੇਰੇ ਸ਼ੋਭਦਾ ਹੈ। ਉਸ ਦਿਨ ਤੋਂ ਉਹਨਾਂ ਦਾ ਨਾਮ ਤੇਗ ਬਹਾਦਰ ਹੀ ਪੱਕ ਗਿਆ। ਇੱਥੇ ਇਹ ਵੀ ਦੱਸਣਯੋਗ ਹੋਏਗਾ ਕਿ ਉਮਰ ਵੱਲੋਂ ਤਿਆਗਮਲ ਭਾਵੇਂ ਚੌਦ੍ਹਵੇਂ ਸਾਲ ਵਿੱਚ ਹੀ ਸਨ, ਪਰ ਸਰੀਰੋਂ ਬਹੁਤ ਤਗੜੇ ਸਨ। ਗੁਰੂ ਜੀ ਨੇ ਕੀਰਤਪੁਰ ਰਹਿਣ ਦਾ ਫੈਸਲਾ ਕੀਤਾ। ਜਥੇਬੰਦੀ ਅਤੇ ਪ੍ਰਚਾਰ ਵੱਲ ਉਚੇਚੇ ਧਿਆਨ ਦਿੱਤਾ। ਗੁਰੂ ਜੀ ਦੇ ਕੀਰਤਪੁਰ ਆਉਣ ਤੇ ਰਾਜਾ ਤਾਰਾ ਚੰਦ ਬਹੁਤ ਖੁਸ਼ ਹੋਇਆ। ਜਦ ਤਾਰਾ ਚੰਦ ਤੇ ਸ਼ਾਹੀ ਫੌਜਾਂ ਚੜ੍ਹਾਈ ਕਰ ਆਈਆਂ ਤਾਂ ਗੁਰੂ ਜੀ ਨੇ ਉਹਦੀ ਮਦਦ ਕੀਤੀ। ਤਾਰਾ ਚੰਦ ਦਾ ਖੋਹਿਆ ਹੋਇਆ ਇਲਾਕਾ ਵੀ ਵਾਪਸ ਕਰਵਾਇਆ। ਪਿੰਡਾਂ ਵਿੱਚ ਖੂਹ ਲਵਾਏ, ਪ੍ਰਚਾਰ ਲਈ ਜਥੇ ਬਣਾਏ। ਧੂਣੀ ਦਾ ਅਰਥ ਸੀ ਮਿਸਾਲ, ਜੋ ਰੌਸ਼ਨੀ ਕਰਦੀ ਏ। ਚਾਰ ਧੂਣੀਆਂ ਦੇ ਮੁਖੀ ਬਾਬਾ ਅਲਮਸਤ, ਬਾਬਾ ਫੁੱਲਾ, ਬਾਬਾ ਗੋਇੰਦਾ ਤੇ ਬਾਬਾ ਬਾਲੂ ਹਸਨਾ ਅਤੇ ਉਹਨਾਂ ਦੇ ਸਾਥੀਆਂ ਨੇ ਦੂਰ ਦੂਰ ਤੱਕ ਸਿੱਖੀ ਦੀ ਲੋਅ ਪਹੁੰਚਾਈ। ਮੋਹਨ ਅਸਫਾਨੀ ਅਨੁਸਾਰ ਕੋਈ ਸ਼ਹਿਰ ਜਾਂ ਪਿੰਡ ਐਸਾ ਨਹੀਂ ਰਿਹਾ ਸੀ ਜਿੱਥੇ ਕੋਈ ਸਿੱਖ ਨਾ ਰਹਿੰਦਾ ਹੋਵੇ। ਗੁਰੂ ਜੀ ਨੇ ਪ੍ਰਚਾਰ ਹਿੱਤ ਆਪ ਵੀ ਦੂਰ ਦੂਰ ਤੱਕ ਦੌਰੇ ਕੀਤੇ। ਪ੍ਰਚਾਰ ਹਿੱਤ ਭਾਈ ਬਿਧੀ ਚੰਦ ਨੂੰ ਪੂਰਬ ਵੱਲ ਭੇਜਿਆ। ਸੁੰਦਰ ਸ਼ਾਹ, ਜਿਸ ਦਾ ਟਿਕਾਣਾ ਅਯੁੱਧਿਆ ਦੇ ਨੇੜੇ ਸੀ, ਨੇ ਬਿਰਧ ਅਵਸਥਾ ਕਾਰਨ ਕਿਸੇ ਜੁਰਤ ਵਾਲੇ ਨੂੰ ਉੱਧਰ ਭੇਜਣ ਲਈ ਬੇਨਤੀ ਕੀਤੀ। ਗੁਰੂ ਜੀ ਨੇ ਇਸ ਕੰਮ ਲਈ ਭਾਈ ਬਿਧੀ ਚੰਦ ਨੂੰ ਚੁਣਿਆ।
ਭਾਈ ਬਿਧੀ ਚੰਦ ਨੇ ਆਪਣੇ ਪੁੱਤਰ ਲਾਲ ਚੰਦ ਨੂੰ ਗੁਰੂ ਹਵਾਲੇ ਕੀਤਾ ਅਤੇ ਉਸ ਉੱਤੇ ਮਿਹਰ ਦਾ ਹੱਥ ਰੱਖਣ ਲਈ ਬੇਨਤੀ ਕੀਤੀ। ਗੁਰੂ ਜੀ ਨੇ ਬਚਨ ਕੀਤੇ, ਤੇਰੇ ਘਰ ਸਦਾ ਮਿਹਰਾਂ ਹਨ, ਤੂੰ ਮੇਰੇ ਵਿੱਚ ਤੇ ਮੈਂ ਤੇਰੇ ਵਿੱਚ ਹਾਂ। ਅਯੁੱਧਿਆ ਨੇੜਲੇ ਇਲਾਕੇ ਵਿੱਚ ਪੰਜ ਸਾਲ ਪ੍ਰਚਾਰ ਕਰਕੇ ਭਾਈ ਜੀ ਚੜ੍ਹਾਈ ਕਰ ਗਏ। ਭਾਈ ਬਿਧੀ ਚੰਦ ਦਾ ਸਿੱਖਾਂ ਵਿੱਚ ਉੱਚਾ ਸਥਾਨ ਸੀ। ਭਾਈ ਗੁਰਦਾਸ ਜੀ ਸਿੱਖਾਂ ਦੀ ਵਾਰ ਵਿੱਚ ਉਹਨਾਂ ਬਾਰੇ ਲਿਖਦੇ ਹਨ ਕਿ ਮਹਾਂਪੁਰਖ ਹੈ ਮਹਾਨੰਦ ਬਿਧੀ ਚੰਦ, ਬੁੱਧ ਬਿਮਲ ਵਿਚਾਰਾ। ਭਾਈ ਜੀ ਨੇ ਜਿੱਥੇ ਜੁਰਤ ਦੀਆਂ ਹੱਦਾਂ ਪਾਰ ਕਰਦੇ ਕਾਰਨਾਮੇ ਕੀਤੇ, ਉੱਥੇ ਉਹ ਹਰ ਵੇਲੇ ਬਾਣੀ ਵੀ ਪੜ੍ਹਦੇ ਗਾਉਂਦੇ ਰਹਿੰਦੇ ਸਨ। ਪੋਥੀਆਂ ਸੈਂਚੀਆਂ ਦੀ ਥੁੜ ਵੇਖ ਭਾਈ ਬਿਧੀ ਚੰਦ ਨੇ ਸੈਂਚੀਆਂ ਵੀ ਰਚੀਆਂ। ਕੁਰੂਕਸ਼ੇਤਰ ਜਾਣਾ। ਸੂਰਜ ਗ੍ਰਹਿਣ ਤੋਂ ਥੋੜ੍ਹਾ ਪਹਿਲਾਂ ਗੁਰੂ ਜੀ ਕੁਰੂਕਸ਼ੇਤਰ ਗਏ। ਉੱਥੇ ਸੰਨਿਆਸੀਆਂ, ਜੋਗੀਆਂ ਅਤੇ ਵੈਰਾਗੀਆਂ ਦੇ ਅਖਾੜੇ ਉਤਰੇ ਹੋਏ ਸਨ। ਉਹ ਗੁਰੂ ਜੀ ਦੇ ਉਪਾਸ਼ਕ ਬਣੇ ਨਜ਼ਰੀ ਆਏ, ਜੋ ਪਹਿਲਾਂ ਖਹਿੰਦੇ ਰਹਿੰਦੇ ਸਨ। ਇਹ ਬਾਬਾ ਸ਼੍ਰੀ ਚੰਦ ਜੀ ਦੇ ਆਦੇਸ਼ ਦਾ ਪ੍ਰਭਾਵ ਸੀ। ਉਹ ਗੁਰੂ ਜੀ ਦੇ ਤਲਵਾਰ ਚਲਾਉਣ ਨੂੰ ਵੀ ਧਰਮ ਆਖ ਰਹੇ ਸਨ। ਗੁਰੂ ਜੀ ਪੰਦਰਾਂ ਦਿਨ ਉੱਥੇ ਰਹਿ ਕੇ ਵਾਪਸ ਕੀਰਤਪੁਰ ਆ ਗਏ। ਰੋਪੜ ਵਿਖੇ ਪਠਾਣਾਂ ਨਾਲ ਟੱਕਰ। ਵਾਪਸੀ ਤੇ ਗੁਰੂ ਜੀ ਨੂੰ ਰੋਪੜ ਦੇ ਪਠਾਣਾਂ ਨੇ ਰਾਹ ਵਿੱਚ ਰੋਕ ਲਿਆ। ਗੁਰੂ ਜੀ ਨੇ ਬ੍ਰਾਹਮਣ ਮਾਜਰੇ ਦੀ ਗੜ੍ਹੀ ਵਿੱਚ ਟਿਕਾਣਾ ਕਰਕੇ ਦਿਨ ਭਰ ਟਾਕਰਾ ਕੀਤਾ। ਗੁਰੂ ਜੀ ਨਾਲ ਕੇਵਲ ਬਾਈ ਸਿੱਖ ਸਨ। ਆਪਣਾ ਹੱਥ ਉੱਤੇ ਵੇਖ ਪਠਾਣ ਬਹੁਤ ਖੁਸ਼ ਹੋਏ, ਪਰ ਅਗਲੀ ਸਵੇਰ ਹੋਣ ਤੱਕ ਕੀਰਤਪੁਰ ਤੋਂ ਘੋੜਸਵਾਰ ਪੁੱਜ ਗਏ ਤੇ ਪਠਾਣਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਉਹਨਾਂ ਭੱਜ ਕੇ ਜਾਨ ਬਚਾਈ। ਗੁਰੂ ਹਰਗੋਬਿੰਦ ਜੀ ਦਾ ਪ੍ਰਭਾਵ। ਮੋਹਨ ਅਸਫਾਨੀ ਲਿਖਦਾ ਏ ਕਿ ਸਿੱਖੀ ਦੇ ਪ੍ਰਚਾਰ ਸਦਕਾ ਗੁਰੂ ਜੀ ਦੀ ਸ਼ਖਸੀਅਤ ਦਾ ਪ੍ਰਭਾਵ ਦੂਰ ਦੂਰ ਤੱਕ ਪਿਆ। ਪੀਰ ਪਰਾ ਕੈਵਾਨ ਜਜਦਾਨੀ ਕੰਧਾਰ ਤੋਂ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ। ਗੁਰੂ ਜੀ ਨੇ ਵੀ ਸਤਿਕਾਰ ਕੀਤਾ ਤੇ ਧਰਮ ਦੀਆਂ ਕਈ ਗੁੰਝਲਾਂ ਖੋਲ੍ਹੀਆਂ। ਇਸੇ ਤਰ੍ਹਾਂ ਦੋ ਪੀਰ ਅਰਬ ਤੋਂ ਆਏ। ਜ਼ਾਹਰ ਹੈ ਕਿ ਗੁਰੂ ਜੀ ਦਾ ਰੂਹਾਨੀ ਚਮਤਕਾਰ ਦੂਰ ਦੂਰ ਤੱਕ ਫੈਲ ਗਿਆ ਸੀ। ਧੀਰਮਲ ਦਾ ਕਿਰਦਾਰ। ਬਾਬਾ ਗੁਰਦਿੱਤਾ ਜੀ ਕੀਰਤਪੁਰ ਰਹਿੰਦਿਆਂ ਹੀ ਸਿੱਖੀ ਦੇ ਪ੍ਰਚਾਰ ਵਿੱਚ ਲੀਨ ਰਹਿੰਦੇ ਸਨ। ਧੀਰਮਲ ਉਹਨਾਂ ਦਾ ਵੱਡਾ ਪੁੱਤਰ ਸੀ ਤੇ ਆਪਣੀ ਮਾਂ ਨਾਲ ਕਰਤਾਰਪੁਰ ਹੀ ਰਹਿੰਦਾ ਸੀ। ਬਾਬਾ ਗੁਰਦਿੱਤਾ ਜੀ ਸੋਲਾਂ ਸੌ ਅਠੱਤੀ ਈਸਵੀ ਵਿੱਚ ਚੜ੍ਹਾਈ ਕਰ ਗਏ ਸਨ। ਬਾਬਾ ਗੁਰਦਿੱਤਾ ਜੀ ਦਾ ਅਕਾਲ ਚਲਾਣਾ ਸੁਣ ਕੇ ਵੀ ਉਹ ਕੀਰਤਪੁਰ ਨਾ ਆਏ, ਪਰ ਵੱਡਾ ਪੁੱਤਰ ਹੋਣ ਕਰਕੇ ਮਸੰਦਾਂ ਅਤੇ ਸ਼ਰੀਕਾਂ ਦੇ ਚੁੱਕ ਚੁਕਾਏ ਗੁਰੂ ਬਣਨ ਲਈ ਸਾਜ਼ਿਸ਼ਾਂ ਘੜਨੀਆਂ ਸ਼ੁਰੂ ਕਰ ਦਿੱਤੀਆਂ। ਇੱਕ ਵਾਰ ਉਹ ਸ਼ਾਹਜਹਾਨ ਨੂੰ ਵੀ ਮਿਲਿਆ। ਜਦ ਗੁਰੂ ਜੀ ਨੇ ਉਸ ਦੀਆਂ ਹਰਕਤਾਂ ਬਾਰੇ ਸੁਣਿਆ ਤਾਂ ਸੁਭਾਵਿਕ ਹੀ ਕਿਹਾ, ਧੀਰਮਲ ਪ੍ਰਿਥੀਏ ਦਾ ਅਵਤਾਰ ਹੈ। ਜਦ ਗੁਰੂ ਜੀ ਨੇ ਆਦਿ ਬੀੜ ਕੀਰਤਪੁਰ ਦਰਸ਼ਨਾਂ ਲਈ ਮੰਗਵਾਈ ਤਾਂ ਉਸਨੇ ਇਨਕਾਰ ਕਰ ਦਿੱਤਾ। ਉਹ ਬੀੜ ਦੇ ਸਹਾਰੇ ਗੁਰਗੱਦੀ ਦਾ ਵਾਰਸ ਬਣਨਾ ਚਾਹੁੰਦਾ ਸੀ, ਜਿੱਥੇ ਧੀਰਮਲ ਦੀਆਂ ਚਾਲਾਂ ਕਰਕੇ ਉਹਦਾ ਗੁਰਗੱਦੀ ਦੇ ਵਾਰਸਾਂ ਵਿੱਚੋਂ ਨਾਮ ਹੀ ਕੱਟਿਆ ਗਿਆ। ਬਾਬਾ ਸੂਰਜਮਲ ਨੇ ਹੱਕ ਜਤਾਇਆ ਤਾਂ ਗੁਰੂ ਜੀ ਨੇ ਹੁਕਮ ਕੀਤਾ ਕਿ ਇਸ ਦਾ ਫੈਸਲਾ ਸਮੇਂ ਸਿਰ ਕੀਤਾ ਜਾਏਗਾ। ਗੁਰੂ ਤੇਗ ਬਹਾਦਰ ਜੀ ਬਾਰੇ ਗੁਰੂ ਜੀ ਨੂੰ ਜਦੋਂ ਮਾਤਾ ਨਾਨਕੀ ਜੀ ਨੇ ਯਾਦ ਕਰਾਇਆ, ਗੁਰੂ ਨਾਨਕ ਦੇਵ ਜੀ ਦੀ ਗੱਦੀ ਦਾ ਵਾਰਸ ਆ ਗਿਆ ਹੈ, ਤਾਂ ਗੁਰੂ ਜੀ ਨੇ ਇੱਕ ਕਟਾਰ ਤੇ ਇੱਕ ਰੁਮਾਲ ਦਿੱਤਾ ਤੇ ਆਖਿਆ ਕਿ ਅਜੇ ਉਹ ਸਮਾਂ ਨਹੀਂ ਆਇਆ। ਗੁਰੂ ਜੀ ਨੇ ਮਾਤਾ ਨਾਨਕੀ ਜੀ, ਤੇਗ ਬਹਾਦਰ ਜੀ ਅਤੇ ਗੁਜਰੀ ਜੀ ਨੂੰ ਬਾਬਾ ਬਕਾਲਾ ਜਾਣ ਦਾ ਆਦੇਸ਼ ਦਿੱਤਾ। ਬਾਬਾ ਅਣੀ ਰਾਏ ਜੀ ਸ਼ਿਕਾਰ ਤੇ ਖੇਡਾਂ ਵਿੱਚ ਬਹੁਤ ਹੀ ਖੁਸ਼ੀ ਮਹਿਸੂਸ ਕਰਦੇ ਸਨ। ਸੋ ਪੁੱਤਰਾਂ ਦੇ ਨਿਤਾਰੇ ਉਪਰੰਤ ਗੁਰੂ ਜੀ ਨੇ ਗੁਰੂ ਹਰ ਰਾਏ ਜੀ ਵੱਲ ਧਿਆਨ ਕੀਤਾ, ਕਿਉਂਕਿ ਉਹ ਉਮਰ ਵਿੱਚ ਭਾਵੇਂ ਛੋਟੇ ਸਨ ਪਰ ਸੇਵਾ ਸਿਮਰਨ ਵਿੱਚ ਲੱਗੇ ਰਹਿੰਦੇ ਸਨ। ਗੁਰੂ ਜੀ ਸ਼ਸਤਰ ਵਿਦਿਆ ਦੇ ਜੰਗ ਦੇ ਦਾਅ ਪੇਚ ਹਰ ਰਾਏ ਜੀ ਨੂੰ ਆਪ ਸਿਖਾਉਂਦੇ ਸਨ। ਉਹਨਾਂ ਦੇ ਸੁਭਾਅ ਵਿੱਚ ਨਿਮਰਤਾ ਤੇ ਪਵਿੱਤਰਤਾ ਸੀ। ਇੱਕ ਵਾਰ ਬਾਗ ਵਿੱਚ ਸੈਰ ਕਰਦਿਆਂ ਅਚੇਤ ਹੀ ਉਹਨਾਂ ਦੇ ਚੋਲੇ ਨਾਲ ਅੜ ਕੇ ਇੱਕ ਖਿੜਿਆ ਹੋਇਆ ਫੁੱਲ ਟੁੱਟ ਗਿਆ। ਜਦ ਗੁਰੂ ਹਰਗੋਬਿੰਦ ਜੀ ਨੇ ਤੱਕਿਆ ਤਾਂ ਆਖਣ ਲੱਗੇ, ਇਹ ਕਿਸ ਅਣਜਾਣ ਨੇ ਤੋੜ ਗਿਰਾਇਆ ਹੈ? ਅੰਗ ਰੱਖਿਅਕ ਨੇ ਦੱਸਿਆ ਕਿ ਹਰ ਰਾਏ ਜੀ ਦੇ ਚੋਲੇ ਨਾਲ ਅੜ ਕੇ ਡਿੱਗ ਪਿਆ ਸੀ। ਗੁਰੂ ਜੀ ਨੇ ਹਰ ਰਾਏ ਜੀ ਵੱਲ ਸੰਬੋਧਿਤ ਹੁੰਦਿਆਂ ਆਖਿਆ ਕਿ ਜੇ ਜਾਮਾ ਵੱਡਾ ਹੋਏ ਤਾਂ ਸੰਭਾਲ ਕੇ ਤੁਰਨਾ ਚਾਹੀਦਾ ਹੈ। ਗੁਰੂ ਜੀ ਦਾ ਭਾਵ ਸੀ ਕਿ ਗੁਣਾਂ ਵਿੱਚ ਨਿਰਮਾਣ ਰਹਿਣ ਤੇ ਕੋਮਲ ਹੁਨਰਾਂ ਦੀ ਰੱਖਿਆ ਕਰਨੀ ਹੀ ਸਿੱਖੀ ਏ। ਇਹ ਗੁਣ ਗੁਰੂ ਹਰ ਰਾਏ ਜੀ ਵਿੱਚ ਪ੍ਰਗਟ ਹੋ ਰਹੇ ਸਨ, ਜਿਨ੍ਹਾਂ ਨੂੰ ਵੇਖ ਗੁਰੂ ਜੀ ਨੇ ਗੁਰਮਰਿਆਦਾ ਅਨੁਸਾਰ ਅਗਸਤ ਸੋਲਾਂ ਸੌ ਤਰਿਆਸੀ ਈਸਵੀ ਨੂੰ ਜਿਉਂਦੇ ਜੀ ਹੀ ਗੱਦੀ ਸੌਂਪ ਦਿੱਤੀ ਸੀ। ਪੰਜ ਪੈਸੇ ਨਾਰੀਅਲ ਪੋਥੀ ਰੱਖ ਕੇ ਮੱਥਾ ਟੇਕਿਆ, ਪਰਕਰਮਾ ਕੀਤੀ ਤੇ ਭਾਈ ਭਾਨਾ ਬਾਬਾ ਬੁੱਢਾ ਜੀ ਦੇ ਸੁਪੁੱਤਰ ਜੀ ਨੇ ਗੁਰਗੱਦੀ ਦਾ ਤਿਲਕ ਲਗਾਇਆ। ਸੰਗਤਾਂ ਨੂੰ ਸੰਬੋਧਨ ਕਰਦਿਆਂ ਗੁਰੂ ਹਰਰਾਏ ਜੀ ਨੇ ਫਰਮਾਇਆ, ਗੁਰੂ ਹਰਰਾਏ ਜੀ ਨੂੰ ਮੇਰੇ ਸਮਾਨ ਹੀ ਜਾਣਨਾ, ਸਵਾ ਪਹਿਰ ਰਾਤ ਰਹਿੰਦੇ ਜਾਗ ਪੈਣਾ, ਇਸ਼ਨਾਨ ਕਰਨਾ ਤੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ। ਜਿੰਦੇ ਜੀ ਗੁਰਗੱਦੀ ਬਖਸ਼ਿਸ਼ ਕਰਨ ਦੀ ਪਰਪਾਟੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਹੀ ਪਾਈ ਸੀ, ਜਦੋਂ ਉਹਨਾਂ ਨੇ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਜੀ ਨੂੰ ਆਪਣੇ ਅੰਤ ਸਮੇਂ ਤੋਂ ਕੁਝ ਮਹੀਨੇ ਪਹਿਲਾਂ ਹੀ ਗੁਰਗੱਦੀ ਦੀ ਬਖਸ਼ਿਸ਼ ਕਰ ਦਿੱਤੀ ਸੀ। ਗੁਰੂ ਹਰਰਾਏ ਜੀ ਦੇ ਪੁੱਛਣ ਤੇ ਆਪ ਜੀ ਨੇ ਫਰਮਾਇਆ, ਸਿੱਖ ਘਰ ਦਾ ਕਿਸੇ ਨਾਲ ਵੈਰ ਨਹੀਂ। ਜੋ ਦਿਲ ਵਿੱਚ ਵੈਰ ਰੱਖ ਕੇ ਤੁਹਾਡੇ ਤੇ ਚੜ੍ਹਾਈ ਕਰੇਗਾ ਉਹ ਕਦੀ ਸਫਲ ਨਹੀਂ ਹੋਏਗਾ। ਬਾਈ ਸੌ ਸਵਾਰ ਸਦਾ ਆਪਣੇ ਨਾਲ ਰੱਖਣੇ। ਖੁਸ਼ੀ ਦੀ ਗੱਲ ਇਹ ਹੋਈ ਕਿ ਗੁਰੂ ਹਰਰਾਏ ਜੀ ਦੇ ਤਿੰਨਾਂ ਚਾਚਿਆਂ ਬਾਬਾ ਅਣੀ ਰਾਏ ਜੀ, ਬਾਬਾ ਸੂਰਜਮਲ ਜੀ ਤੇ ਗੁਰੂ ਤੇਗ ਬਹਾਦਰ ਜੀ ਨੇ ਬੜੀ ਸ਼ਰਧਾ ਨਾਲ ਮੱਥਾ ਟੇਕਿਆ। ਇਹ ਗੱਲ ਪਹਿਲੇ ਸਮਿਆਂ ਨਾਲੋਂ ਅਲੱਗ ਸੀ। ਹੁਣ ਹਰ ਸਿੱਖ ਨੂੰ ਦ੍ਰਿੜ ਹੋ ਗਿਆ ਸੀ ਕਿ ਗੁਰੂ ਕੋਈ ਸਰੀਰ ਨਹੀਂ, ਜੋਤ ਹੈ ਤੇ ਜੋਤ ਜਿਸ ਵਿੱਚ ਧਰੀ ਜਾਂਦੀ ਏ ਉਹ ਪੂਜਣਯੋਗ ਹੋ ਜਾਂਦਾ ਹੈ। ਗੁਰੂ ਹਰਗੋਬਿੰਦ ਜੀ ਦਾ ਜੋਤੀ ਜੋਤ ਸਮਾਉਣਾ। ਗੁਰਗੱਦੀ ਦੀ ਜ਼ਿੰਮੇਵਾਰੀ ਬਖਸ਼ ਕੇ ਆਪ ਬਹੁਤਾ ਸਮਾਂ ਕੀਰਤਨ ਸੁਣਨ ਵਿੱਚ ਗੁਜ਼ਾਰਦੇ। ਇਸ ਤਰ੍ਹਾਂ ਲਗਾਤਾਰ ਦੀਵਾਨ ਲੱਗਦੇ ਰਹੇ ਤੇ ਛੇ ਮਹੀਨਿਆਂ ਵਿੱਚ ਦੂਰੋਂ ਨੇੜਿਓਂ ਸੰਗਤਾਂ ਆਉਣ ਲੱਗੀਆਂ। ਸੰਗਤਾਂ ਦਾ ਇਕੱਠ ਦਿਨੋਂ ਦਿਨ ਵੱਧਦਾ ਗਿਆ। ਅੰਤਮ ਸਮਾਂ ਨੇੜੇ ਜਾਣ ਸੰਗਤਾਂ ਨੂੰ ਉਪਦੇਸ਼ ਦਿੱਤਾ ਕਿ ਸਾਡੇ ਘਰ ਕੋਈ ਸ਼ੋਕ ਨਾ ਹੋਵੇ, ਸਿਰਫ ਗੁਰੂ ਤੇ ਭਰੋਸਾ ਰੱਖਣਾ। ਜੋ ਗੁਰੂ ਜੀ ਦਾ ਹੁਕਮ ਮੰਨਦਾ ਏ ਉਹ ਗੁਰੂ ਨੂੰ ਪਿਆਰਾ ਲੱਗਦਾ ਏ। ਗੁਰੂ ਸ਼ਬਦ ਨਾਲ ਪਿਆਰ ਹੀ ਸਹੀ ਪਿਆਰ ਹੈ। ਇੱਕ ਦਿਨ ਗੁਰੂ ਜੀ ਨੇ ਹੁਕਮ ਕੀਤਾ ਕਿ ਮੈਨੂੰ ਕੋਈ ਬੁਲਾਏ ਨਾ। ਸੱਤ ਦਿਨ ਥੰਮ ਦੀ ਢੋਅ ਲਾ ਕੇ ਕੀਰਤਨ ਹੀ ਸੁਣਦੇ ਰਹੇ। ਕੀਰਤਨ ਸੁਣਦਿਆਂ ਹੀ ਤਿੰਨ ਮਾਰਚ ਸੋਲਾਂ ਸੌ ਚੁਤਾਲੀ ਈਸਵੀ ਨੂੰ ਐਤਵਾਰ ਵਾਲੇ ਦਿਨ ਜੋਤੀ ਜੋਤ ਸਮਾ ਗਏ।
ਸੰਗਤਾਂ ਦੇ ਸਾਹਮਣੇ ਭਾਣਾ ਵਰਤਣ ਕਾਰਨ ਰੋਦਨ ਹੋਣਾ ਕੁਦਰਤੀ ਗੱਲ ਸੀ, ਪਰ ਗੁਰੂ ਹਰਿ ਰਾਏ ਜੀ ਨੇ ਧੀਰਜ ਦਿੱਤੀ ਤੇ ਰੋਣ ਧੋਣ ਤੋਂ ਵਰਜ ਦਿੱਤਾ। ਸਤਲੁਜ ਦੇ ਕਿਨਾਰੇ ਅੰਗੀਠਾ ਬਣਵਾਇਆ। ਅੰਗੀਠੇ ਨੂੰ ਅੱਗ ਦੇਣ ਉਪਰੰਤ ਜਦੋਂ ਭਾਂਬੜ ਮੱਚ ਗਿਆ ਤਾਂ ਸਭ ਦੇ ਵੇਖਦਿਆਂ ਵੇਖਦਿਆਂ ਰਾਜਾ ਰਾਮ ਪ੍ਰਤਾਪ ਸਿੰਘ ਨਾਮੀ ਰਾਜਪੂਤ ਨੇ, ਜੋ ਗੁਰੂ ਜੀ ਨੂੰ ਬਹੁਤ ਪਿਆਰਾ ਸੀ, ਬਲਦੇ ਸਿਵੇ ਵਿੱਚ ਛਾਲ ਮਾਰ ਦਿੱਤੀ। ਉਸ ਤੋਂ ਪਿੱਛੋਂ ਕਈ ਹੋਰਨਾਂ ਨੇ ਅਜਿਹਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਹਰਿ ਰਾਏ ਜੀ ਨੇ ਸਖਤੀ ਨਾਲ ਰੋਕ ਦਿੱਤਾ।